ਸਤਸੰਗ ਦੋ ਘੜੀਆਂ ਕੋਈ ਕਰਨ ਨਸੀਬਾਂ ਵਾਲੇ। ਕਵਿਤਾ ਇਉਂ ਪੇਸ਼ ਆ, ਸੁਣੋ ਜੀ।
ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਸਤ
ਸੰਗ ਦੋ ਘੜੀਆਂ ਕੋਈ ਕਰਨ ਨਸੀਬਾਂ ਵਾਲੇ।
ਐ ਕਬੀਰ ਭਗਤ ਫਰਮਾਉਂਦੇ,
ਐ ਕਬੀਰ ਭਗਤ ਫਰਮਾਉਂਦੇ,
ਰੱਬੀ ਬਾਣੀ ਵਿੱਚ ਬਚਨ ਅਲਾਉਂਦੇ,
ਰੱਬੀ ਬਾਣੀ ਵਿੱਚ ਵਚਨ ਅਲਾਉਂਦੇ।
ਕੋਈ ਬਿਰਲੇ ਨ ਚੱਕਰ ਲਗਾਉਂਦੇ,
ਕੋਈ ਬਿਰਲੇ ਨ ਚੱਕਰ ਲਗਾਉਂਦੇ।
ਵਿੱਚ ਆ ਕੇ ਸਤ ਸੰਗ ਪੀਣ ਨਾਮ ਰੂਪੀ ਭੰਗ, ਜੈਸੇ ਜੀਵੇ ਤੇ ਪਤੰਗ,
ਸਭ ਦੁੱਖ ਪਾਪ ਜਣ ਜਾਲੇ। ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ ਜੀ ਕੋਈ ਕਰਨ ਨਸੀਬਾਂ ਵਾਲੇ।
ਹਾਂ ਜਿਹੜੇ ਅੰਮ੍ਰਿਤ ਵੇਲੇ ਨਹਾ ਕੇ,
ਬਈ ਜਿਹੜੇ ਅੰਮ੍ਰਿਤ ਵੇਲੇ ਨਹਾ ਕੇ
ਵਿੱਚ ਪਹੁੰਚਦੇ ਨੇ ਸਤ ਸੰਗ ਆ ਕੇ,
ਵਿੱਚ ਪਹੁੰਚਦੇ ਨੇ ਸਤ ਸੰਗ ਆ ਕੇ।
ਰੱਬੀ ਬਾਣੀ ਨੂੰ ਸੁਣਨ ਚਿੱਤ ਲਾ ਕੇ,
ਰੱਬੀ ਬਾਣੀ ਨੂੰ ਸੁਣਨ ਚਿੱਤ ਲਾ ਕੇ।
ਘੜੀ ਅੱਧੀ ਤੋਂ ਵੀ ਅੱਧੀ ਜੇ ਸੁਰਤ ਰਹਿ ਜੇ ਬੱਧੀ, ਕਿਹੜੀ ਚੀਜ਼ ਰਾਜ ਗੱਦੀ, ਉਹ ਤਾਂ ਪਦਵੀ ਅਟਲ ਤਾਈਂ ਪਾ
ਲਿਆ। ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ ਜੀ ਕੋਈ ਕਰਨ ਨਸੀਬਾਂ ਵਾਲੇ।
ਚੁਰਾਸੀ ਲੱਖ ਵਿੱਚੋਂ ਜਨਮ ਸਵਾਬਨਾ,
ਚੁਰਾਸੀ ਲੱਖ ਵਿੱਚੋਂ ਜਨਮ ਸੁਆਬਨਾ,
ਤੈਨੂੰ ਇਹੋ ਜਿਹਾ ਸਮਾਂ ਨੀ ਕਦੇ ਲੱਭਣਾ,
ਤੈਨੂੰ ਇਹੋ ਜਿਹਾ ਸਮਾਂ ਨੀ ਕਦੇ ਲੱਭਣਾ।
ਗਏ ਭਾਵਰ ਤੇ ਬੈਠੇ ਰਹਿਣੇ ਬਾਗਨਾ,
ਗਏ ਭਾਵਰ ਤੇ ਬੈਠੇ ਰਹਿਣੇ ਬਾਗਨਾ।
ਕੱਚੇ ਘੜੇ ਵਾਲਾ ਨੀਰ ਕਿੰਨਾ ਚਿਰ ਬੰਨੂ ਧੀਰ, ਮੁੱਕ ਜਾਊਗਾ ਅਖੀਰ ਘਾਟਾ ਚੌਵੀ ਤੋਂ ਹਜ਼ਾਰ ਨਾ ਸੰਭਾਲੇ। ਸਤ ਸੰਗ ਦੋ ਘੜੀਆਂ
ਕਰਨ ਨਸੀਬਾਂ ਵਾਲੇ।
ਆ ਜਿਹੜੇ ਕੀਰਤਨ ਕੋਲੇ ਸੌਂਦੇ,
ਬਈ ਜਿਹੜੇ ਕੀਰਤਨ ਕੋਲੇ ਸੌਂਦੇ,
ਉਹ ਤਾਂ ਫੇਰ ਨਾ ਚੁਰਾਸੀ ਵਿੱਚ ਪਾਉਂਦੇ,
ਉਹ ਤਾਂ ਫੇਰ ਨਾ ਚੁਰਾਸੀ ਵਿੱਚ ਪਾਉਂਦੇ।
ਕਥਾ ਵਾਰਤਾ ਤੋਂ ਚਿੱਤ ਕਤਰਾਉਂਦੇ,
ਕਥਾ ਵਾਰਤਾ ਤੋਂ ਚਿੱਤ ਕਤਰਾਉਂਦੇ।
ਉਹ ਤੋਂ ਭੇਖ ਦਖਲਾਉਂਦੇ, ਬਾਣੀ ਚਿੱਤ ਨਾ ਬਸਾਉਂਦੇ, ਧਿਆਨ ਬਾਗ ਦੇ ਜੋ ਲਾਉਂਦੇ, ਮਾਰ ਜਮਾਂ ਦੀ ਖਾਨ ਮਤ ਵਾਲੇ।
ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ।
ਹੋ ਨੌਵੇਂ ਸਤਿਗੁਰ ਤੈ ਲੰਗ ਰਾਗ ਮੇ,
ਨੌਵੇਂ ਸਤਿਗੁਰ ਤੈ ਲੰਗ ਰਾਗ ਵੇ।
ਜੀ ਐ ਬੋਲਦੇ ਨ ਬਾਚਨ ਬਰਾਗ ਮੇ,
ਐ ਬੋਲਦੇ ਨ ਵਾਚਨ ਬਰਾਗ ਮੈਂ।
ਹੋ ਮਨਾ ਗਾਫਲਾ ਤੂੰ ਛੇਤੀ ਆ ਜਾ ਜਾਗ ਮੇ,
ਮਨਾ ਗਾਫਲਾ ਤੂੰ ਛੇਤੀ ਆ ਜਾ ਜਾਗ ਮੈਂ।
ਰਾਮ ਨਾਮ ਵਾਲੀ ਲੁੱਟ ਜੇ ਤਾਂ ਲੁੱਟੀ ਜਾਵੇ ਲੁੱਟ, ਸਵਾਸ ਗਏ ਜੇ ਨਖੁੱਟ ਝਟ ਅਗਨੀ ਦੇ ਕਾਰਨ ਹਵਾਲੇ।
ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ।
ਕਰੋ ਸਤ ਸੰਗ ਪੜੋ ਬਾਣੀ ਰੱਬੀ ਨੂੰ,
ਕਰੋ ਸਤ ਸੰਗ ਪੜੋ ਬਾਣੀ ਰੱਬੀ ਨੂੰ।
ਕਦੇ ਭੁੱਲ ਕੇ ਕਰਿਓ ਨਾ ਗੱਲ ਕੱਬੀ ਨੂੰ,
ਕਦੇ ਭੁੱਲ ਕੇ ਕਰਿਓ ਨਾ ਗੱਲ ਕੱਬੀ ਨੂੰ।
ਬੋਲ ਕੇ ਸਹੇੜੋ ਕਾਹਤੋਂ ਛੱਬੀ ਨੂੰ।
ਫਿੱਕਾ ਬੋਲ ਕੇ ਸਹੇੜੋ ਕਾਹਨੂੰ ਛੱਬੀ ਨੂੰ।
ਗਾਵੋ ਪ੍ਰਭੂ ਦੇ ਗੀਤ ਤੇ ਜਨਮ ਜਾਵੋ ਜੀਤ, ਫੇਰ ਬੇੜਾ ਜਾਓ।
ਨਸੀਬਾਂ ਵਾਲੇ ਸਤਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ। ਸਤਸੰਗ ਦੋ ਘੜੀਆਂ ਕੋਈ ਕਰਨ ਨਸੀਬਾਂ ਵਾਲੇ। ਭਾਗ ਤੇ ਨਸੀਬਾਂ ਵਾਲੇ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਸਤਸੰਗ ਆ ਉਹੀ ਕਰ ਸਕਦੇ ਨੇ, ਔਰ ਦੂਸਰਾ ਬਗੈਰ ਕਰਮਾਂ ਤੋਂ ਇੱਥੇ ਆ ਹੀ ਨਹੀਂ ਸਕਦਾ। ਧੰਨਵਾਦ। ਔਰ ਇਸ ਕਵਿਤਾ ਤੋਂ ਖੁਸ਼ ਹੋ ਕੇ ਸਾਡੇ ਵੀਰਾਂ ਨੇ, ਭੈਣਾਂ ਨੇ ਦਸ ਦਸ ਰੁਪਏ, ਵੀਹ ਵੀਹ ਰੁਪਏ ਸਤਿਕਾਰ ਕੀਤਾ, ਧੰਨਵਾਦ ਕੀਤਾ ਜਾਂਦਾ। ਆਓ ਇਤਿਹਾਸ ਦੀ ਕੋਈ ਲੜੀ ਸ਼ੁਰੂ ਕਰੀਏ। ਇਤਿਹਾਸ ਦੀ ਲੜੀ ਆਪਾਂ ਸ਼ੁਰੂ ਕਰਨੀ ਹੈ ਬਈ ਸੱਚ ਕੀ ਚੀਜ਼ ਹੈ, ਸੱਚ ਕਿਹਨੂੰ ਕਹਿੰਦੇ ਆ ਤੇ ਝੂਠ ਕਿਹਨੂੰ ਕਹਿੰਦੇ ਨੇ। ਕੀ ਬਾਈ ਸਾਡੇ ਮੇਰੇ ਨਗਰ ਦੇ ਬਹੁਤ ਹੀ ਸਤਿਕਾਰ ਦੇ ਯੋਗ ਬਾਈ ਜੀ, ਇਹ ਕੀਰਤਨ ਦੇ ਵਿੱਚ ਵੀ ਹਿੱਸਾ ਲੈਂਦੇ ਆ, ਮੈਂ ਨਾਮ ਵਿਸਰ ਜਾਂਦਾ ਕਈ ਵਾਰੀ।
ਅਵਤਾਰ ਸਿੰਘ
ਹਾਂ, ਧੰਨਵਾਦ ਕੀਤਾ ਜਾਂਦਾ। ਤੇ ਆਓ ਗੱਲ ਕਰਨ ਲੱਗੇ ਵੀ ਸੱਚ ਕੀ ਚੀਜ਼ ਹੈ ਤੇ ਝੂਠ। ਜੇ ਝੂਠ ਨਾ ਹੋਵੇ ਨਾ ਝੂਠ, ਤਾਂ ਸੱਚ ਦੀ ਪਰਖ ਨਹੀਂ ਹੁੰਦੀ। ਜੇ ਝੂਠ ਹੈ ਤਾਂ ਫੇਰ ਹੀ ਸੱਚ ਦੀ ਪਰਖ ਹੈ, ਜੇ ਸੱਚ ਹੈ ਤਾਂ ਝੂਠ ਦੀ ਫੇਰ ਪਰਖ ਹੈ ਵੀ ਇਹ ਝੂਠ ਹੈ, ਆਹ ਸੱਚ ਹੈ। ਆਓ ਆਪਾਂ ਇਸ ਦੇ ਬਾਰੇ ਇੱਕ ਕਵਿਤਾ ਕਹਿ ਜਾਈਏ, ਸੱਚ ਕੀ ਚੀਜ਼ ਹੈ ਤੇ ਝੂਠ ਕੀ ਹੈ। ਲਓ ਗੱਲ ਕਰਨ ਲੱਗੇ ਆ। ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਉਹ ਸ਼ਹਿਰ ਆ ਗਿਆ, ਉਹ ਸ਼ਹਿਰ ਦਾ ਨਾਂ ਕੀ ਹੈ? ਸਿਆਲਕੋਟ। ਸਿਆਲਕੋਟ ਸ਼ਹਿਰ ਦੇ ਇੱਕ ਰਹਿਣ ਵਾਲਾ ਉਦਯੋਗਪਤੀ, ਕਰੋੜਾਂਪਤੀ ਸੇਠ। ਵੈਸੇ ਕਰੋੜਾਂਪਤੀ ਅੱਜ ਲੱਖਾਂ ਹੀ ਹੈ, ਸਾਰੇ ਸ਼ਹਿਰਾਂ ਦੇ ਵਿੱਚ ਹੈ ਕਰੋੜਾਂਪਤੀ। ਤਾਂ ਪਹਿਲਾਂ ਬੰਦੇ ਦੀ ਜਿਹੜੀ ਕਹਿੰਦੇ ਵੀ ਆਹ ਬੰਦਾ ਸਹੀ ਹੈ, ਉਹਨੂੰ ਕੀ ਕਹਿੰਦੇ ਹੁੰਦੇ? ਪਹਿਲਾਂ ਬੰਦੇ ਦੀ ਕੀਮਤ ਕੀ ਸੀ? ਦੇਖੋ ਬਜ਼ੁਰਗ ਮੈਥੋਂ ਵੱਡੀ ਉਮਰ ਦੇ ਬੈਠੇ ਆ, ਦਸ ਦੀ ਉਮਰ ਵੀ ਪੈਂਹਠ ਸਾਲ ਹੋ ਗਈ ਹੈ। ਔਰ ਉਦੋਂ ਚਾਰ ਪੈਸਿਆਂ ਦਾ ਆਨਾ ਹੁੰਦਾ ਸੀ, ਪਿੱਤਲ ਦੇ ਆਨੇ ਹੁੰਦੇ ਸੀ, ਚਾਰ ਪੈਸਿਆਂ ਦਾ ਇੱਕ ਆਨਾ ਹੁੰਦਾ ਸੀ ਪਹਿਲਾਂ। ਤੇ ਬਾਈ ਜੀ ਚੌਂਹਠ ਪੈਸਿਆਂ ਦਾ ਰੁਪਈਆ ਹੁੰਦਾ ਸੀ, ਤੇ ਨਾ ਸੋਲਾਂ ਆਨਿਆਂ ਦਾ ਰੁਪਈਆ, ਸੋਲਾਂ ਆਨਿਆਂ ਦਾ ਰੁਪਈਆ। ਜੇ ਕਿਸੇ ਬੰਦੇ ਨੂੰ ਕਹਿੰਦੇ ਨਾ ਬੰਦਾ, ਤੇ ਅੱਜ ਕੋਈ ਗੱਲ ਨਹੀਂ। ਆਓ, ਸਿਆਲਕੋਟ ਸ਼ਹਿਰ ਦੇ ਰਹਿਣ ਵਾਲਾ ਸੇਠ, ਉਹਦਾ ਨਾਂ ਸੀ ਲੱਖਪਤ ਸ਼ਾਹ ਸੇਠ ਅਰਬਾਂਪਤੀ। ਉਹ ਬੜਾ ਮਤਲਬ ਉਸ ਦੇ ਘਰੇ ਕੋਈ ਔਲਾਦ ਨਹੀਂ ਸੀ। ਇੱਕ ਵਾਰੀ ਕੀਰਤਨ ਹੋ ਰਿਹਾ, ਕੀਰਤਨ ਹੋ ਰਿਹਾ, ਉੱਥੋਂ ਦੀ ਉਹ ਲੰਘ ਰਿਹਾ ਸੀ। ਜਦੋਂ ਲੰਘ ਰਿਹਾ ਸੀ, ਕਰਨ ਵਾਲੇ ਭਾਈ ਨੇ ਕਹਿ ਦਿੱਤਾ ਵੀ ਜਿਹਦੇ ਪੁੱਤਰ ਹੈ ਨਹੀਂ ਨਾ, ਉਹਦੀ ਗਤੀ ਨਹੀਂ ਹੋ ਸਕਦੀ। ਪੁੱਤਰ ਗਤੀ ਕਰ ਸਕਦਾ ਪਿਤਾ ਦੀ, ਮਾਤਾ ਪਿਤਾ ਦੀ ਗਤੀ ਪੁੱਤਰ ਕਰਾ ਸਕਦਾ, ਵੀ ਉਹਦੀ ਗਤੀ ਨਹੀਂ ਹੁੰਦੀ। ਪਰ ਮੈਂ ਗੱਲ ਨਾਲ ਨਾਲ ਕਹਿ ਜਾਵਾਂ, ਕਈਆਂ ਦੇ ਕੇਵਲ ਤੇ ਕੇਵਲ ਕਲੀਆਂ ਲੜਕੀਆਂ ਹੁੰਦੀਆਂ ਸਾਡੀਆਂ ਭੈਣਾਂ।